ਸਿਕੰਦਰ ਬਾਦਸ਼ਾਹ ਮਾਂ ਨੂੰ ਵਾਅਦਾ ਕਰਕੇ ਆਇਆ ਸੀ, ਮਾਂ ਮੈਂ ਦੁਨੀਆ ਨੂੰ ਲੁੱਟਣ ਚੱਲਿਆ। ਕਮੀ ਨਹੀਂ ਸੀ ਧਨ ਦੀ, ਕੋਈ ਕਮੀ ਨਹੀਂ ਸੀ। ਸਿਕੰਦਰ ਬਾਦਸ਼ਾਹ ਕੋਈ ਮਾੜੀ ਮੋਟੀ ਚੀਜ਼ ਨਹੀਂ ਸੀ। ਕਹਿੰਦਾ ਮਾਂ ਮੇਰੀ ਉਡੀਕ ਕਰੀ, ਮੈਂ ਦੁਨੀਆ ਨੂੰ ਲੁੱਟਣ ਚੱਲਿਆ, ਮੈਂ ਘਰ ਵਾਪਸ ਪਰਤਾਂਗਾ, ਆਵਾਂਗਾ, ਮੇਰੀ ਉਡੀਕ ਕਰੀ। ਤੇ ਰਸਤੇ ਵਿੱਚ ਜਦੋਂ ਵਾਪਸ ਆਇਆ ਨਾ, ਕਹਿੰਦੇ ਮੱਛਰ ਕੱਟਣ ਦੀ ਵਜ੍ਹਾ ਦੇ ਨਾਲ ਮਲੇਰੀਆ ਹੋ ਗਿਆ ਤੇ ਮਲੇਰੀਆ ਫੈਲ ਗਿਆ, ਬਿਮਾਰ ਹੋ ਗਿਆ ਬਹੁਤ ਜ਼ਿਆਦਾ। ਤੇ ਹੁਣ ਉਹਦੇ ਕੋਲ ਸਾਰਾ ਪ੍ਰਬੰਧ ਸੀ, ਵੈਦ ਉਹਦੇ ਕੋਲ ਸਨ, ਡਾਕਟਰ ਉਹਦੇ ਕੋਲ ਸਨ, ਹਕੀਮ ਉਹਦੇ ਕੋਲ ਸਨ, ਅਹਿਲਕਾਰ ਸਨ, ਸਿਪਾਹੀ ਸਨ, ਘੋੜੇ ਸਨ, ਹਾਥੀ ਸਨ, ਸਾਰਾ ਪ੍ਰਬੰਧ ਸੀ ਉਹਦੇ ਕੋਲ, ਸਿਕੰਦਰ ਬਾਦਸ਼ਾਹ ਕੋਲ। ਸੁਣਿਓ, ਇਤਨਾ ਕੁਝ ਹੁੰਦਿਆਂ ਤੇ ਡਾਕਟਰਾਂ, ਹਕੀਮਾਂ, ਵੈਦਾਂ ਨੂੰ ਹੱਥ ਜੋੜ ਕੇ ਕਹਿੰਦਾ ਹੈ, ਮੈਨੂੰ ਇੱਕ ਹਫ਼ਤੇ ਦੀ ਮੋਹਲਤ ਦੇ ਦਿਓ, ਮੈਂ ਮਾਂ ਨੂੰ ਵਾਅਦਾ ਕਰਕੇ ਆਇਆ ਸੀ, ਮੈਂ ਮਾਂ ਕੋਲ ਪਹੁੰਚਣਾ, ਮੈਨੂੰ ਇੱਕ ਹਫ਼ਤੇ ਦੀ ਮੋਹਲਤ ਦੇ ਦਿਓ। ਹਕੀਮ, ਡਾਕਟਰ, ਵੈਦਾਂ ਨੇ ਹੱਥ ਜੋੜ ਲਏ, ਕਹਿਣ ਲੱਗੇ ਹੁਣ ਤੂੰ ਇੱਕ ਹਫ਼ਤੇ ਦੀ ਮੋਹਲਤ ਮੰਗਦਾ ਹੈ, ਅਸੀਂ ਤਾਂ ਤੈਨੂੰ ਦਸ ਸੈਕਿੰਡ ਵੀ ਨਹੀਂ ਦੇ ਸਕਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੌਤ ਦਾ ਸਮਾਂ ਨੇੜੇ ਆ ਗਿਆ। ਕਹਿੰਦਾ ਅਸੀਂ ਤੈਨੂੰ ਦਸ ਸੈਕਿੰਡ ਨਹੀਂ ਦੇ ਸਕਦੇ ਹੁਣ। ਕਹਿੰਦੇ ਅੱਛਾ। ਕਹਿੰਦਾ ਇੰਜ ਕਰੋ ਫਿਰ ਇੱਕ ਕਾਪੀ ਤੇ ਇੱਕ ਪੈਨ ਲਿਆਓ, ਮੈਂ ਮਾਂ ਨੂੰ ਚਿੱਠੀ ਭੇਜਣੀ ਹੈ, ਮਾਂ ਨੂੰ ਸੰਦੇਸ਼ਾ ਭੇਜਣਾ ਹੈ। ਤੇ ਉਹ ਚਿੱਠੀ ਵਿੱਚ ਪਤਾ ਕੀ ਲਿਖਦਾ ਹੈ? ਸੁਣਿਓ, ਉਸ ਚਿੱਠੀ ਦੇ ਵਿੱਚ ਲਿਖਦਾ ਹੈ, ਮਾਂ ਜਿਸ ਦਿਨ ਮੇਰੇ ਘਰ ਦੇ ਵਿੱਚੋਂ ਅਰਥੀ ਉੱਠੇ ਨਾ, ਘਰ ਵਿੱਚੋਂ ਅਰਥੀ ਉੱਠੇ ਮੇਰੀ, ਸਿਕੰਦਰ ਬਾਦਸ਼ਾਹ ਲਿਖਦਾ ਹੈ ਮਾਂ ਨੂੰ ਚਿੱਠੀ, ਸੁਣ ਲਿਓ। ਕਹਿੰਦਾ ਘਰ ਵਿੱਚੋਂ ਅਰਥੀ ਉੱਠੇ ਤੇ ਤੁਸੀਂ ਇੱਕ ਕੰਮ ਕਰਨਾ ਹੈ, ਮੇਰੇ ਹੱਥ ਦੀਆਂ ਦੋਵੇਂ ਬਾਹਾਂ ਅਰਥੀ ਤੋਂ ਬਾਹਰ ਕੱਢ ਦੇਣੀਆਂ ਨੇ। ਕਹਿੰਦੇ ਕਿਉਂ? ਕਿਉਂਕਿ ਦੁਨੀਆ ਦੇ ਲੋਕਾਂ ਨੂੰ ਪਤਾ ਚੱਲ ਜਾਏ ਸਿਕੰਦਰ ਬਾਦਸ਼ਾਹ ਵਰਗੇ ਵੀ ਇੱਥੇ ਖਾਲੀ ਹੱਥ ਚਲੇ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੋਵੇਂ ਬਾਹਾਂ ਬਾਹਰ ਕੱਢ ਦੇਣੀਆਂ, ਕਿਉਂਕਿ ਦੁਨੀਆ ਦੇ ਲੋਕਾਂ ਨੂੰ ਪਤਾ ਚੱਲ ਜਾਏ ਇੱਥੇ ਇਤਨਾ ਵੱਡਾ ਧਨਵਾਨੀ ਸਿਕੰਦਰ ਬਾਦਸ਼ਾਹ ਵੀ ਖਾਲੀ ਹੱਥ ਚਲਿਆ ਗਿਆ। ਦੂਜੀ ਗੱਲ ਸੁਣਿਓ ਕੀ ਲਿਖਦਾ ਹੈ। ਕਹਿੰਦਾ ਮਾਂ ਜੇ ਮੇਰਾ ਸਰੀਰ ਆਕੜ ਜਾਏ ਨਾ, ਤੇ ਕੁਦਰਤੀ ਮੇਰੀਆਂ ਮੁੱਠੀਆਂ ਬੰਦ ਰਹਿ ਜਾਣ, ਤੇ ਇੱਕ ਕੰਮ ਕਰਨਾ, ਮੇਰੀ ਹੱਥ ਦੀ ਮੁੱਠੀਆਂ ਖੋਲ ਦੇਣੀਆਂ। ਕਹਿੰਦੇ ਕਿਉਂ? ਕਿਉਂਕਿ ਦੁਨੀਆ ਦੇ ਲੋਕ ਇਹ ਨਾ ਸੋਚਣ ਕਿ ਮੁੱਠੀ ਦੇ ਵਿੱਚ ਹੀ ਕੁਝ ਲੈ ਗਿਆ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਲਿਖੇ ਨੇ ਬਚਨ ਉਹਦੇ। ਤੀਜਾ ਬਚਨ, ਤੀਜਾ ਬਚਨ ਲਿਖਦਾ ਹੈ, ਮਾਂ ਮੇਰੀ ਅਰਥੀ ਨੂੰ ਕੰਧਾ ਮੇਰੇ ਪਰਿਵਾਰ ਦੇ, ਮੇਰੇ ਰਿਸ਼ਤੇਦਾਰ ਕੰਧਾ ਨਾ ਦੇਣ। ਕੌਣ ਦੇਗਾ ਫਿਰ ਕੰਧਾ? ਮੇਰੇ ਜਿਹੜੇ ਹਕੀਮ ਨੇ, ਡਾਕਟਰ ਨੇ, ਵੈਦ ਨੇ, ਅਹਿਲਕਾਰ ਨੇ, ਇਹ ਕੰਧਾ ਦੇਣਗੇ। ਕਿਉਂ? ਕਿਉਂਕਿ ਦੁਨੀਆ ਦੇ ਲੋਕਾਂ ਨੂੰ ਪਤਾ ਚੱਲ ਜਾਏ ਕਿ ਸਿਕੰਦਰ ਬਾਦਸ਼ਾਹ ਕੋਲ ਡਾਕਟਰ ਹੁੰਦਿਆਂ, ਹਕੀਮ ਹੁੰਦਿਆਂ, ਵੈਦ ਹੁੰਦਿਆਂ, ਇਤਨੇ ਅਹਿਲਕਾਰ ਹੁੰਦਿਆਂ ਕਿ ਉਹ ਮੌਤ ਦਾ ਪ੍ਰਬੰਧ ਨਾ ਕਰ ਸਕਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮੌਤ ਤੋਂ ਨਾ ਬਚ ਸਕਿਆ, ਇਤਨੇ ਪ੍ਰਬੰਧ ਹੁੰਦੇ ਆ।